ਉੱਥੇ ਨਾ ਇੱਕ ਖੰਡ ਇਲਾਕਾ ਪੈਂਦਾ ਅੰਮ੍ਰਿਤਸਰ ਗੁਰੂ ਕੀ ਨਗਰੀ ਦਾ। ਉੱਥੋਂ ਕੋਈ ਬਜ਼ੁਰਗ ਸੀ ਜਿਨ੍ਹਾਂ ਦਾ ਨਾਮ ਸੀ ਗੁਰਨਾਮ ਸਿੰਘ। ਗੁਰਨਾਮ ਸਿੰਘ 64 ਸਾਲ ਦੀ ਉਮਰ ਦੇ ਬਜ਼ੁਰਗ ਨੇ। ਕੋਈ ਬਿਮਾਰੀ ਲਾ ਲਓ ਜਾਂ ਗਰਮੀ ਲਾ ਲਓ ਜਾਂ ਕੋਈ ਉਮਰ ਲਾ ਲਓ, ਉਹ ਖੰਡ ਪਿੰਡ ਤੋਂ ਟੈਂਪੂ ਬੈਠ ਕੇ ਬੱਸ ਸਟੈਂਡ ਜਾਂਦੇ ਨੇ। ਜਦੋਂ ਬੱਸ ਸਟੈਂਡ ਜਾਂਦੇ ਆ, ਕਿਸੇ ਨਾ ਕਿਸੇ ਪਰੇਸ਼ਾਨੀ ਕਰਕੇ ਕਿਵੇਂ ਵੀ ਹੋ ਗਿਆ, ਚਲੋ ਚੰਗੇ ਭਲੇ ਬੰਦੇ ਨਾਲ ਵੀ ਕੋਈ ਨਾ ਕੋਈ ਸਰੀਰਕ ਪਰੇਸ਼ਾਨੀਆਂ ਹੋ ਜਾਂਦੀਆਂ ਨੇ। ਉਹਨਾਂ ਨਾਲ ਪਰੇਸ਼ਾਨੀ ਇਹ ਬਣੀ ਕਿ ਉਹਨਾਂ ਦਾ ਉੱਥੇ ਬੱਸ ਸਟੈਂਡ ਦੇ ਉੱਤੇ ਪਿਸ਼ਾਬ ਨਿਕਲ ਗਿਆ। ਪਿਸ਼ਾਬ ਨਿਕਲ ਗਿਆ, ਚਲੋ ਜੋ ਵੀ ਚੰਗਾ ਹੋਇਆ, ਮਾੜਾ ਹੋਇਆ, ਕੁਛ ਹੋਇਆ। ਉਸ ਤੋਂ ਬਾਅਦ ਬੜਾ ਹੀ ਨਿੰਦਣਯੋਗ ਇੱਕ ਵਰਤਾਰਾ ਉਹਨਾਂ ਬਜ਼ੁਰਗਾਂ ਨਾਲ ਕੀਤਾ ਗਿਆ। ਇੱਥੇ ਦੋ ਸਰਦਾਰਾਂ ਦਾ ਕਰੈਕਟਰ ਸਾਹਮਣੇ ਆਇਆ। ਜਿਹੜੇ ਬਜ਼ੁਰਗ ਗੁਰਨਾਮ ਸਿੰਘ ਦਾ ਪਿਸ਼ਾਬ ਨਿਕਲ ਗਿਆ, ਉਹ ਵੀ ਪੱਗ ਬੰਨ੍ਹਦੇ ਨੇ, ਦਸਤਾਰ ਸਜਾਉਂਦੇ ਨੇ, ਔਰ ਜਿਸ ਅਫਸਰ ਨੇ ਉਹਨਾਂ ਦੇ ਨਾਲ ਬਦਸਲੂਕੀ ਕੀਤੀ, ਬਦਸਲੂਕੀ ਇਹੋ ਜਿਹੀ ਕੀਤੀ ਕਿ ਵੀ ਮਨ 'ਚ ਜੋ ਜੋ ਵਲਵਲੇ ਆਉਂਦੇ ਆ, ਉਹ ਬੋਲ ਕੇ ਨਹੀਂ ਦੱਸੇ ਜਾ ਸਕਦੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਮੇਸ਼ਾ ਵਾਂਗੂ ਇਹ ਤਾਂ ਨਹੀਂ ਹੈ ਕਿ ਮੈਂ ਜਦੋਂ ਵੀ ਦਰਸ਼ਕੋ ਤੁਹਾਡੇ ਰੂਬਰੂ ਹੋਇਆ, ਉਦੋਂ ਮੈਂ ਕਿਸੇ ਨਵੀਂ ਸ਼ਖਸੀਅਤ ਨੂੰ, ਕਿਸੇ ਨਵੀਂ ਪਰਸਨੈਲਿਟੀ ਨੂੰ ਨਾਲ ਲੈ ਕੇ ਆਇਆ। ਪਰ ਅੱਜ ਪਾਕਿਸਤਾਨ ਭਾਰਤ ਦੀ ਜਿਹੜੀ ਇੱਕ ਖਿੱਚਾਤਾਣ ਤਣਾਅ ਦੀ ਸਥਿਤੀ ਸੀ, ਉਹ ਖਤਮ ਹੋਈ ਤਾਂ ਪੰਜਾਬ ਨੇ ਮਸਾਂ ਸੁੱਖ ਦਾ ਸਾਹ ਲਿਆ ਸੀ। ਪਰ ਨਾਲ ਦੀ ਨਾਲ ਇੱਕ ਇਹੋ ਜਿਹੀ ਮਨਹੂਸ ਖਬਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਉਹਨੂੰ ਸੁਣ ਕੇ, ਉਹਨੂੰ ਦੇਖ ਕੇ ਮੈਨੂੰ ਵੀ ਤੁਹਾਡੇ ਰੂਬਰੂ ਹੋਣ ਦੀ ਮੇਰੇ ਦਿਲ 'ਚ ਗੱਲ ਬਣੀ ਕਿ ਆਪਣੀ ਗੱਲ ਇਹ ਰੱਖਣੀ ਚਾਹੀਦੀ ਹੈ। ਗੱਲ ਤੁਹਾਡੇ ਇੱਕ ਸਾਹਮਣੇ ਰੱਖਣ ਜਾ ਰਿਹਾ। ਪਤਾ ਨਹੀਂ ਇਹ ਵੀਡੀਓ ਤੁਹਾਡੇ ਤੱਕ ਪਹੁੰਚੀ ਹੈ ਜਾਂ ਅਜੇ ਪਹੁੰਚ ਜਾਣੀ ਹੈ। ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਖਬਰ ਹੈ BRTC bus stand Amritsar ਦੀ। BRTC bus stand ਆ ਜਿਹੜਾ, ਇਹ PRTC ਦੀ ਬੱਸਾਂ ਦਾ ਇੱਕ ਅਲੱਗ ਤੋਂ ਸਟੈਂਡ ਆ, ਅਲੱਗ ਤੋਂ ਇੱਕ ਡਿਪਾਰਟਮੈਂਟ ਆ। ਉੱਥੇ ਨਾ ਇੱਕ ਖੰਡ ਇਲਾਕਾ ਪੈਂਦਾ ਅੰਮ੍ਰਿਤਸਰ ਗੁਰੂ ਕੀ ਨਗਰੀ ਦਾ। ਉੱਥੋਂ ਕੋਈ ਬਜ਼ੁਰਗ ਸੀ ਜਿਨ੍ਹਾਂ ਦਾ ਨਾਮ ਸੀ ਗੁਰਨਾਮ ਸਿੰਘ। ਗੁਰਨਾਮ ਸਿੰਘ 64 ਸਾਲ ਦੀ ਉਮਰ ਦੇ ਬਜ਼ੁਰਗ ਨੇ। ਕੋਈ ਬਿਮਾਰੀ ਲਾ ਲਓ ਜਾਂ ਗਰਮੀ ਲਾ ਲਓ ਜਾਂ ਕੋਈ ਉਮਰ ਲਾ ਲਓ, ਉਹ ਖੰਡ ਪਿੰਡ ਤੋਂ ਟੈਂਪੂ ਬੈਠ ਕੇ ਬੱਸ ਸਟੈਂਡ ਜਾਂਦੇ ਨੇ। ਜਦੋਂ ਬੱਸ ਸਟੈਂਡ ਜਾਂਦੇ ਆ, ਕਿਸੇ ਨਾ ਕਿਸੇ ਪਰੇਸ਼ਾਨੀ ਕਰਕੇ ਕਿਵੇਂ ਵੀ ਹੋ ਗਿਆ, ਚਲੋ ਚੰਗੇ ਭਲੇ ਬੰਦੇ ਨਾਲ ਵੀ ਕੋਈ ਨਾ ਕੋਈ ਸਰੀਰਕ ਪਰੇਸ਼ਾਨੀਆਂ ਹੋ ਜਾਂਦੀਆਂ ਨੇ। ਉਹਨਾਂ ਨਾਲ ਪਰੇਸ਼ਾਨੀ ਇਹ ਬਣੀ ਕਿ ਉਹਨਾਂ ਦਾ ਉੱਥੇ ਬੱਸ ਸਟੈਂਡ ਦੇ ਉੱਤੇ ਪਿਸ਼ਾਬ ਨਿਕਲ ਗਿਆ।
ਪਿਸ਼ਾਬ ਨਿਕਲ ਗਿਆ, ਚਲੋ ਜੋ ਵੀ ਚੰਗਾ ਹੋਇਆ, ਮਾੜਾ ਹੋਇਆ, ਕੁਛ ਹੋਇਆ। ਉਸ ਤੋਂ ਬਾਅਦ ਬੜਾ ਹੀ ਨਿੰਦਣਯੋਗ ਇੱਕ ਵਰਤਾਰਾ ਉਹਨਾਂ ਬਜ਼ੁਰਗਾਂ ਨਾਲ ਕੀਤਾ ਗਿਆ। ਇੱਥੇ ਦੋ ਸਰਦਾਰਾਂ ਦਾ ਕਰੈਕਟਰ ਸਾਹਮਣੇ ਆਇਆ। ਜਿਹੜੇ ਬਜ਼ੁਰਗ ਗੁਰਨਾਮ ਸਿੰਘ ਦਾ ਪਿਸ਼ਾਬ ਨਿਕਲ ਗਿਆ, ਉਹ ਵੀ ਪੱਗ ਬੰਨ੍ਹਦੇ ਨੇ, ਦਸਤਾਰ ਸਜਾਉਂਦੇ ਨੇ, ਔਰ ਜਿਸ ਅਫਸਰ ਨੇ ਉਹਨਾਂ ਦੇ ਨਾਲ ਬਦਸਲੂਕੀ ਕੀਤੀ, ਬਦਸਲੂਕੀ ਇਹੋ ਜਿਹੀ ਕੀਤੀ ਕਿ ਵੀ ਮਨ 'ਚ ਜੋ ਜੋ ਵਲਵਲੇ ਆਉਂਦੇ ਆ, ਉਹ ਬੋਲ ਕੇ ਨਹੀਂ ਦੱਸੇ ਜਾ ਸਕਦੇ। ਜਿਹੜੀ ਬਦਸਲੂਕੀ ਕੀਤੀ, ਉਹਨਾਂ ਨੇ ਹੱਦਾਂ ਹੀ ਪਾਰ ਕਰ ਦਿੱਤੀਆਂ। ਔਰ ਦੂਸਰਾ, ਦੋ ਕਿਰਦਾਰ ਆਉਂਦੇ ਨੇ, ਦੋ ਬੀਬੀਆਂ ਸ਼ਰਮਾ ਭੈਣਾਂ ਨੇ, ਇੱਕ ਲਵਲੀ ਸ਼ਰਮਾ ਤੇ ਇੱਕ ਮੁਸਕਾਨ ਸ਼ਰਮਾ, ਦੋਨਾਂ ਦਾ ਕਰੈਕਟਰ ਉੱਭਰ ਕੇ ਸਾਹਮਣੇ ਆਇਆ। ਤੇ ਤੀਸਰਾ ਜਿਹੜਾ ਪੱਖ ਆਇਆ, ਉਹ ਪ੍ਰਸ਼ਾਸਨ ਦਾ, ਪੁਲਿਸ ਵਿਭਾਗ ਦਾ। ਹਮੇਸ਼ਾ ਤੋਂ ਹੀ ਸਮੇਂ-ਸਮੇਂ ਸਿਰ ਇਹੋ ਜਿਹੇ ਕਰੈਕਟਰ ਪੰਜਾਬ ਪੁਲਿਸ ਦੇ ਇਹੋ ਜਿਹੇ ਅਫਸਰ ਕੁਛ ਨਾ ਕੁਛ ਕੰਮ ਕਰਦੇ ਰਹਿੰਦੇ ਆ, ਜਿਨ੍ਹਾਂ ਨੂੰ ਕੰਮ ਨਹੀਂ ਕਰਤੂਤਾਂ ਕਿਹਾ ਜਾ ਸਕਦਾ। ਕਿ ਉਹ ਇਹੋ ਜਿਹੀਆਂ ਕਰਤੂਤਾਂ ਕਰਦੇ ਨੇ, ਦੁਨੀਆ ਨੂੰ ਵੀ ਤੇ ਇਸ ਡਿਪਾਰਟਮੈਂਟ ਨੂੰ ਵੀ, ਮਹਿਕਮੇ ਨੂੰ ਵੀ ਸ਼ਰਮਸਾਰ ਹੋਣਾ ਪੈਂਦਾ। ਕਹਾਣੀ ਅੱਗੇ ਤੋਰਦੇ ਆ ਜੀ। ਜਿਹੜੇ ਬਾਈ ਜੀ ਗੁਰਨਾਮ ਸਿੰਘ ਸੀ, ਉਹ ਬੱਸ ਸਟੈਂਡ ਤੇ ਜਾਂਦੇ ਨੇ, ਉੱਥੇ ਉਹਨਾਂ ਦਾ ਕਾਰਨ ਵਸ਼ ਕਿਸੇ ਨਾ ਕਿਸੇ ਕਾਰਨ ਤੋਂ ਪਿਸ਼ਾਬ ਨਿਕਲ ਜਾਂਦਾ। ਉਹ ਉੱਥੇ ਦੇ ਇੱਕ ਪੱਕਾ ਨਾਮ ਨਹੀਂ ਹੈ, ਦਵਿੰਦਰ ਸਿੰਘ ਨਾਮ ਦਾ ਸਰਦਾਰ ਆ, ਜਿਹਦੀਆਂ ਕਿ ਫੋਟੋਆਂ ਵੀ ਤੁਸੀਂ ਦੇਖਦੇ ਹੋ ਵਾਇਰਲ ਹੋ ਰਹੀਆਂ ਨੇ। ਉਹ ਦਵਿੰਦਰ ਸਿੰਘ ਤੇ ਨਾਲ ਉਹਦੀ ਇੱਕ ਅਸਿਸਟੈਂਟ ਕਹਿ ਲਓ ਜਾਂ ਨਾਲ ਦੀ ਮੁਲਾਜ਼ਮ ਕਹਿ ਲਓ, ਕੁਝ ਵੀ ਹੋ ਸਕਦਾ, ਜਿਹੜੀ ਕਿ ਉਹਦੇ ਨਾਲ ਇਸ ਪੂਰੇ ਵਰਤਾਰੇ ਦੇ ਵਿੱਚ ਬਰਾਬਰ ਦੀ ਭਾਗੀਦਾਰ ਆ। ਉਹਨੇ ਮੁਸਕਾਨ ਸ਼ਰਮਾ ਨੇ ਵੀਡੀਓ ਬਣਾਈਆਂ। ਕਿਹਦੀਆਂ ਬਣਾਈਆਂ? ਬਾਈ ਗੁਰਨਾਮ ਸਿੰਘ ਦੀਆਂ, 64 ਸਾਲਾਂ ਦੇ ਬਜ਼ੁਰਗ ਦੀਆਂ। ਕਿਸ ਦੋਸ਼ ਤੋਂ ਬਣਾਈਆਂ? ਦੋਸ਼ ਇਹ ਲਾਇਆ ਉਹਨਾਂ ਤੇ ਕਿ ਇਹਨਾਂ ਦਾ ਜੀ ਇੱਥੇ ਪਿਸ਼ਾਬ ਨਿਕਲ ਗਿਆ। ਕਿੱਡਾ ਕੁ ਵੱਡਾ ਦੋਸ਼ ਆ? ਜੇ ਕਿਸੇ ਬਜ਼ੁਰਗ ਦੇ ਇਦਾਂ ਪਿਸ਼ਾਬ ਨਿਕਲ ਗਿਆ ਜਾਂ ਕੋਈ ਗੱਲ ਹੋ ਗਈ ਜਾਂ ਕੋਈ ਡੁੱਲ ਗਿਆ, ਤੁਹਾਡੇ ਕੋਲ ਸਫਾਈ ਦਾ ਮਹਿਕਮਾ ਨਹੀਂ ਹੈ? ਤੁਹਾਡੇ ਕੋਲ ਸਫਾਈ ਦਾ ਡਿਪਾਰਟਮੈਂਟ ਨਹੀਂ ਹੈ? ਉਹ ਮੁਸਕਾਨ ਸ਼ਰਮਾ ਦੇ ਨਾਲ ਉਹ ਦਵਿੰਦਰ ਸਿੰਘ ਆ ਗਿਆ ਸਰਦਾਰ, ਆ ਕੇ ਉਸ ਬਜ਼ੁਰਗ ਨੂੰ ਬੁਰਾ ਭਲਾ ਕਿਹਾ, ਡਾਂਟਿਆ, ਚੰਗਾ ਮੰਦਾ ਬੋਲਿਆ, ਕਹਿੰਦਾ ਮੈਂ ਤੈਨੂੰ ਥਾਣੇ ਫੜਾਉਣਾ। ਕਿੱਡਾ ਕੁ ਕ੍ਰਾਈਮ ਹੋ ਗਿਆ? ਬਜ਼ੁਰਗ ਡਰ ਕੇ ਮਿੰਨਤਾਂ ਕਰਦਾ, ਹੱਥ ਜੋੜਦਾ ਵੀ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗੁਨਾਹ ਹੋ ਗਿਆ, ਮੈਨੂੰ ਮਾਫੀ ਦੇ ਦਿਓ। ਮਾਫੀ ਕਿਸ ਸ਼ਰਤ ਤੇ ਦਿੱਤੀ? ਕਹਿੰਦਾ ਆਪਣੀ ਸ਼ਰਟ ਲਾਹ ਤੇ ਇੱਥੇ ਪੋਚਾ ਲਾ। ਚਲੋ ਕਮੀਜ਼ ਲਾਹੀ ਉਸ ਬਜ਼ੁਰਗ ਨੇ ਡਰਦੇ ਨੇ, ਉੱਤੇ ਪੋਚਾ ਮਾਰ ਦਿੱਤਾ। ਜਦੋਂ ਉਹ ਪੋਚਾ ਮਾਰ ਕੇ ਹਟ ਗਿਆ, ਇੱਥੇ ਵੀ ਉਹਦੇ ਮਨ ਨੂੰ ਠੰਡ ਨਹੀਂ ਪਈ। ਮੋਬਾਈਲ ਕੱਢਿਆ ਮੁਸਕਾਨ ਨੇ, ਉਹ ਮੁਸਕਾਨ ਸ਼ਰਮਾ ਕਹਾਉਣ ਵਾਲੀ ਨੇ ਫੋਨ ਕੱਢਿਆ, ਕੱਢ ਕੇ ਉਸ ਬਜ਼ੁਰਗ ਦੀ ਪੋਚਾ ਲਾਉਂਦੇ ਦੀ ਵੀਡੀਓ ਬਣਾਈ। ਵੀਡੀਓ ਕਾਹਦੀ ਬਣਾਈ? ਜਦੋਂ ਉਹਨੂੰ ਕਿਹਾ ਵੀ ਤੂੰ ਪੱਗ ਲਾਹ ਆਪਣੀ, ਦਸਤਾਰ ਲਾਹ ਆਪਣੀ, ਇਹਦੇ ਨਾਲ ਪੋਚਾ ਲਾ। ਉਹ ਬਜ਼ੁਰਗ ਪੋਚੇ ਲਾਉਂਦੇ ਦੀ ਇਹ ਸਰਦਾਰ ਕੋਲ ਖੜ੍ਹ ਕੇ ਦੇਖ ਰਿਹਾ ਤੇ ਉਹ ਬਜ਼ੁਰਗ ਪੱਗ ਦੇ ਨਾਲ ਪੋਚਾ ਲਾ ਰਿਹਾ। ਇਹਦੀਆਂ ਉਹਨੇ ਫੋਟੋਆਂ ਬਣਾਈਆਂ ਤੇ ਵਾਇਰਲ ਕੀਤੀਆਂ ਆਪਣੇ ਹੱਥੀਂ, ਆਪਣੇ ਹੀ ਜਿਹੜਾ PRTC ਦਾ ਗਰੁੱਪ ਚੱਲਦਾ। ਇਹ ਵੀਡੀਓ ਵਾਇਰਲ ਹੁੰਦੀ ਹੁੰਦੀ ਇੱਕ ਸਾਡੀ ਭੈਣ ਆ ਲਵਲੀ ਸ਼ਰਮਾ, ਉਹਨਾਂ ਦੇ ਕੋਲ ਪਹੁੰਚ ਗਈ।
ਉਹ ਵੀ ਉੱਥੇ ਗਾਰਡ ਦੀ ਡਿਊਟੀ ਕਰਦੇ ਆ। ਪਿਛਲੇ ਸਮੇਂ ਕਰੋਨਾ ਦੌਰਾਨ ਉਹਨਾਂ ਦੇ ਪਤੀ ਐਕਸਪਾਇਰ ਹੋ ਗਏ ਸੀ, ਤਾਂ ਉਸ ਤੋਂ ਬਾਅਦ ਉਹ ਉੱਥੇ ਨੌਕਰੀ ਕਰ ਰਹੇ ਆ, ਆਪਣੇ ਬੱਚੇ ਪਾਲ ਰਹੇ ਆ। ਹੈ ਇੱਕ ਸ਼ਰਮਾ ਉਹ ਕਰਵਾਉਣ ਵਾਲਾ ਵਰਤਾਰੇ ਨੂੰ, ਤੇ ਦੂਸਰਾ ਸ਼ਰਮਾ ਉਹਦੇ ਵਿਰੋਧ 'ਚ ਖੜਨ ਵਾਲਾ, ਜਿਹਨੇ ਪੰਜਾਬੀਆਂ ਦੀ, ਸਰਦਾਰਾਂ ਦੀ ਡਿੱਗੀ ਹੋਈ ਪੱਗ ਨੂੰ, ਉਸ ਮੂਤ ਨਾਲ ਭਿੱਜੀ ਹੋਈ ਪੱਗ ਨੂੰ ਸਨਮਾਨ ਦੇਣ ਦੇ ਲਈ ਅੜ ਕੇ ਖੜ ਗਈ। ਉਹਨੇ ਆਪਣੇ ਸੀਨੀਅਰਾਂ ਨੂੰ ਫੋਨ ਕੀਤਾ ਕਿ ਸਾਰੇ ਗਲਤ ਹੋ ਰਿਹਾ, ਇਹਨੂੰ ਡਿਲੀਟ ਕਰੋ। ਚਲੋ ਜੀ, ਡਿਲੀਟ ਤਾਂ ਕਰ ਦਿੱਤਾ। ਉਲਟਾ ਉਹਨੂੰ ਇਹ ਕਿਹਾ ਜਾਂਦਾ ਸੀਨੀਅਰਾਂ ਵੱਲੋਂ ਕਿ ਉਹ ਵੀ ਸ਼ਰਮਾ ਭੈਣ ਆ, ਤੂੰ ਵੀ ਸ਼ਰਮਾ ਭੈਣ ਆ, ਤੂੰ ਇਹਨਾਂ ਤੋਂ ਕੀ ਲੈਣਾ, ਤੂੰ ਇਹਨਾਂ ਦੀ ਪੱਗ ਦੇ ਵਿੱਚ ਕਿਉਂ ਪੈਂਦੀ ਆ? ਜਦੋਂ ਉਸ ਭੈਣ ਦੇ ਵੱਲੋਂ ਕਿਹਾ ਜਾਂਦਾ ਕਿ ਇੱਥੇ ਪੱਗ ਦਾ ਸਵਾਲ ਆ, ਇਨਸਾਨੀਅਤ ਦਾ ਸਵਾਲ ਆ, ਇੱਜ਼ਤ ਦਾ ਸਵਾਲ ਆ, ਮੈਨੂੰ ਸ਼ਰਮਾ ਲੈਣ ਦੇਣ ਤੋਂ ਕੁਝ ਨਹੀਂ ਕਰਨਾ, ਤਾਂ ਜਦੋਂ 2 ਵਜੇ ਡਿਊਟੀ ਤੋਂ ਜਦੋਂ ਫ੍ਰੀ ਹੁੰਦੀ ਆ, ਡਿਊਟੀ ਤੋਂ ਉਹਨੂੰ ਛੁੱਟੀ ਕਰਨ ਤੋਂ ਬਾਅਦ ਉਹਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਮੁਸਕਾਨ ਸ਼ਰਮਾ ਵੱਲੋਂ। ਮੁਸਕਾਨ ਸ਼ਰਮਾ ਉਹ ਜਿਹੜੀ ਨੇ ਇਹ ਪੋਚਾ ਲਵਾਇਆ ਤੇ ਵੀਡੀਓ ਵਾਇਰਲ ਕੀਤੀਆਂ, ਉਹ ਲਵਲੀ ਸ਼ਰਮਾ ਨੂੰ ਧਮਕੀਆਂ ਦਿੰਦੀ ਆ ਕਿ ਤੇਰੇ ਘਰ ਆ ਕੇ ਜੁੰਡੇ ਪੱਟੂੰਗੀ ਮੈਂ। ਉਹ ਘਰ ਆ ਗਈ, ਉਹ ਭੈਣ ਦੇ ਦਿਲ ਨੂੰ ਫਿਰ ਵੀ ਠੰਡ ਨਹੀਂ ਪਈ ਤੇ ਉਹਨੇ ਕੋਸ਼ਿਸ਼ ਕੀਤੀ ਬਜ਼ੁਰਗਾਂ ਨੂੰ ਲੱਭਣ ਦੀ। ਨਾਲ ਸਮਾਜ ਸੇਵੀ ਜਥੇਬੰਦੀਆਂ ਵੀ ਰਲੀਆਂ। ਉਹ ਭੈਣ ਵੀ ਤੇ ਉਹ ਜਥੇਬੰਦੀਆਂ ਵੀ ਵਧਾਈ ਦੀਆਂ, ਉਹ ਵਧਾਈ ਦੀਆਂ ਪਾਤਰ ਨੇ ਵੀ ਜਿਨ੍ਹਾਂ ਨੇ ਇਸ 'ਚ ਗੌਰ ਕੀਤਾ। ਜਦੋਂ ਉਹਨਾਂ ਨੇ ਇਸ ਚੀਜ਼ 'ਚ ਗੌਰ ਕੀਤਾ ਨਾ, ਤਾਂ ਗੱਲ ਇਹ ਬਣ ਗਈ ਵੀ ਉਹ ਲੱਭਦੇ ਲੱਭਦੇ ਬਜ਼ੁਰਗ ਨੂੰ ਲੱਭਦੇ ਗਏ, ਘਰ ਤਾਂ ਲੱਭ ਲਿਆ। ਜਦੋਂ ਉਹ ਬਜ਼ੁਰਗ ਘਰ ਨਹੀਂ ਲੱਭੇ ਤਾਂ ਘਰ ਦੇ ਵੀ ਨਾਲ ਲੱਭਣ ਲੱਗੇ ਵੀ ਕੀ ਗੱਲ ਹੋ ਗਈ। ਉਹ ਭੈਣ ਨੇ ਰਾਤ ਨੂੰ ਲੇਟ ਤੱਕ ਲੱਭਦੀ ਰਹੀ। ਫਿਰ ਆਉਂਦਾ ਉਹਨੂੰ ਇੱਕ ਥਾਣਿਓਂ ਫੋਨ ਕਿ ਮੁਸਕਾਨ ਸ਼ਰਮਾ ਨੇ, ਜਿਹਨੇ ਪੱਗ ਦੇ ਮੂਤ ਸਾਫ਼ ਕਰਾਇਆ, ਪੱਗ ਦੇ ਨਾਲ ਪੋਚੇ ਲਵਾਏ ਨੇ, ਉਹ ਸਟ੍ਰੈਸ 'ਚ ਆ ਗਈ ਆ, ਡਿਪਰੈਸ਼ਨ 'ਚ ਆ ਗਈ, ਟੈਨਸ਼ਨ 'ਚ ਆ ਗਈ, ਜੇ ਉਹਨੂੰ ਕੁਝ ਹੋ ਗਿਆ ਤਾਂ ਉਹਦੀ ਜ਼ਿੰਮੇਵਾਰ ਲਵਲੀ ਸ਼ਰਮਾ ਹੋਊਗੀ। ਕਿਉਂ? ਉਹਦੀ ਕਾਹਦੀ ਜ਼ਿੰਮੇਵਾਰੀ ਵੀ? ਇੱਕ ਤਾਂ ਉਹ ਐਡਾ ਵੱਡਾ ਗੁਨਾਹ ਕੀਤਾ ਉਹਨੇ, ਇੱਕ ਪੱਗ ਵਾਲੇ ਬੰਦੇ, ਇੱਕ ਸਰਦਾਰ ਬੰਦੇ ਤੋਂ ਐਡਾ ਘਟੀਆ ਕੰਮ ਕਰਾਇਆ ਜੋ ਕਿਸੇ ਤੋਂ ਵੀ ਨਹੀਂ ਕਰਾਉਣਾ ਚਾਹੀਦਾ। ਦੂਜਾ ਉਹਨੂੰ ਇਹ ਕਿਹਾ ਕਿ ਤੂੰ ਬੱਝੀ ਸਾਰੀ ਉਮਰ ਨਹੀਂ ਛੁੱਟਣੀ। ਇਹ ਸਾਡੇ ਜਿਹੜਾ ਆਪਣਾ ਪ੍ਰਸ਼ਾਸਨ ਹੈ, ਇਹਦਾ ਕਿਰਦਾਰ ਆ। ਚਲੋ ਇਹਦੇ ਤੇ ਕੋਈ ਬਾਹਲਾ ਕਿਹਾ ਨਹੀਂ ਜਾ ਸਕਦਾ। ਬਹੁਤ ਸਾਰੇ ਐਸੇ ਅਫਸਰ ਹੈਗੇ ਆ ਜਿਹੜੇ ਸਮੇਂ-ਸਮੇਂ ਸਿਰ ਤੇ ਇਹਨਾਂ ਨੂੰ ਦਾਗ ਲਵਾਉਂਦੇ ਰਹਿੰਦੇ ਆ। ਤੇ ਅੱਗੋਂ ਜਦੋਂ ਉਹਨਾਂ ਨੇ, ਉਹ ਭੈਣ ਨੇ ਆਪਣੇ ਬੱਚੇ ਨੂੰ ਨਾਲ ਲੈ ਕੇ ਸਵੇਰੇ ਇਕੱਲੇ ਇਕੱਲੇ ਪਾਰਕ ਲੱਭੇ, ਤਾਂ ਉਹਨੂੰ ਉਹ ਖੰਡ ਦੇ ਪਾਰਕ ਦੇ ਵਿੱਚੋਂ ਬਜ਼ੁਰਗ ਮਿਲ ਗਏ। ਉਹਨਾਂ ਨੂੰ ਪੁੱਛਿਆ ਵੀ ਤੁਸੀਂ ਘਰ ਨਹੀਂ ਗਏ? ਉਹ ਡਰਦਾ ਘਰੇ ਹੀ ਨਹੀਂ ਗਏ। ਕਹਿੰਦੇ ਮੈਨੂੰ ਉਹਨਾਂ ਨੇ ਧਮਕੀਆਂ ਦਿੱਤੀਆਂ ਸੀ, ਤੈਨੂੰ ਅਸੀਂ ਪੁਲਿਸ ਨੂੰ ਚੁਕਾ ਦਾਂਗੇ। ਉਹ ਧਮਕੀਆਂ ਦਿੱਤੀਆਂ, ਪੁਲਿਸ ਨੂੰ ਚੁਕਾ ਦਾਂਗੇ, ਉਹ ਡਰਦੇ ਬਜ਼ੁਰਗ ਘਰੇ ਹੀ ਨਹੀਂ ਗਏ। ਫਿਰ ਜਦੋਂ ਨਾਲ ਲੈ ਕੇ ਉਹਨਾਂ ਨੇ ਉਹਨਾਂ ਦੀ ਇੱਕ ਵੀਡੀਓ ਬਣਾਈ, ਪੋਸਟ ਪਾਈ, ਤਾਂ ਸਾਡੇ ਤੱਕ ਉਹ ਪੋਸਟ ਪਹੁੰਚੀ। ਉਸ ਤੋਂ ਬਾਅਦ ਦੂਸਰੇ ਦਿਨ ਇਸ ਡਿਪਾਰਟਮੈਂਟ ਨੇ, ਜਿਹੜਾ BRTC ਅੱਡੇ ਦੇ ਇੰਚਾਰਜ ਸੀ, ਉਹਨਾਂ ਨੇ ਲਵਲੀ ਸ਼ਰਮਾ ਨੂੰ ਸਸਪੈਂਡ ਕਰ ਦਿੱਤਾ।
ਕਹਿੰਦੇ ਵੀ ਤੂੰ ਸਾਡੇ ਨਾਲ ਸਮਝੌਤਾ ਕਰ, ਜਿਹੜਾ ਤੂੰ ਉਹਦੇ ਅਗੇਂਸਟ ਤੂੰ ਵੀਡੀਓ ਪਾਈ ਆ, ਉਹਨੂੰ ਸਮਝੌਤਾ ਕਰ। ਜੇ ਮੁਸਕਾਨ ਸ਼ਰਮਾ ਡਿਊਟੀ ਚੜੂਗੀ ਤਾਂ ਤੂੰ ਚੜ੍ਹੇਂਗੀ, ਨਹੀਂ ਤੂੰ ਘੁੰਮ ਫਿਰ। ਹੁਣ ਲਵਲੀ ਸ਼ਰਮਾ ਜਿਹੜੀ ਆਪਣੇ ਬੱਚੇ ਪਾਲ ਰਹੀ ਹੈ, ਪਤੀ ਉਹਦੇ ਸਿਰ ਤੇ ਨਹੀਂ ਹੈ, ਪਰਿਵਾਰ ਦੀ ਜ਼ਿੰਮੇਵਾਰੀ ਉਹਦੇ ਸਿਰ ਤੇ ਆ, ਉਹਦੀ ਨੌਕਰੀ ਚਲੀ ਗਈ। ਦੇਖੋ, ਇੱਕ ਇਨਸਾਨੀਅਤ ਦੀ, ਇੱਕ ਹੱਕ ਦੀ ਆਵਾਜ਼ ਜੇ ਭੈਣ ਨੇ ਚੱਕੀ, ਅੱਜ ਉਹਦੀ ਨੌਕਰੀ ਚਲੀ ਗਈ, ਤਾਂ ਸਾਡਾ ਸਭ ਦਾ ਫਰਜ਼ ਬਣਦਾ ਉਹਦੇ ਨਾਲ ਖੜ੍ਹਨ ਦਾ। ਪਹਿਲੀ ਗੱਲ ਤਾਂ ਉਹਨੂੰ ਉਸੇ ਨੌਕਰੀ ਤੇ ਬਾ ਇੱਜ਼ਤ ਲਿਆਂਦਾ ਜਾਵੇ। ਬਜ਼ੁਰਗਾਂ ਨੇ ਕਿਹਾ, ਕਹਿੰਦੇ ਜੇ ਉਹਨਾਂ ਨੂੰ ਕਿਹਾ ਵੀ ਤੁਸੀਂ ਇਨਸਾਫ ਦੀ ਕੀ ਮੰਗ ਕਰਦੇ ਹੋ, ਕਹਿੰਦਾ ਮੈਂ ਕੋਈ ਮੰਗ ਨਹੀਂ ਕਰਦਾ। ਜਿਹਨੇ ਮੇਰੀ ਬੇਇੱਜ਼ਤੀ ਕੀਤੀ ਹੈ, ਮੇਰੀ ਪੱਗ ਦੀ ਬੇਇੱਜ਼ਤੀ ਕੀਤੀ ਹੈ, ਸਰਦਾਰਾਂ ਦੀ ਬੇਇੱਜ਼ਤੀ ਕੀਤੀ ਹੈ, ਉਹ ਮਾਫੀ ਮੰਗ ਲਵੇ, ਪਰ ਮੈਂ ਉਹਦੀ ਨੌਕਰੀ ਤੇ ਕੋਈ ਕਾਰਵਾਈ ਨਹੀਂ ਚਾਹੁੰਦਾ ਕਿ ਉਹਦੇ ਬੱਚੇ ਰੁਲ ਜਾਣਗੇ। ਦੇਖੋ, ਇੱਕ ਪਾਸੇ ਉਸ ਘਟੀਆ ਦੀ ਕਰਤੂਤ, ਇੱਕ ਪਾਸੇ ਉਹ ਸੱਚੇ ਸੁੱਚੇ ਦੇ ਬੱਚੇ ਰੁਲ ਜਾਣਗੇ। ਇਹਨੂੰ ਕੰਮ ਦੀ ਜ਼ਰੂਰਤ ਆ, ਇਹਨੂੰ ਨੌਕਰੀ ਦੀ ਜ਼ਰੂਰਤ ਆ। ਲਵਲੀ ਸ਼ਰਮਾ ਨੇ ਇੱਥੇ ਤੱਕ ਕਹਿ ਦਿੱਤਾ ਕਿ ਨੌਕਰੀ ਨਹੀਂ ਮਿਲੂਗੀ, ਮੈਂ ਕਿਵੇਂ ਵੀ ਆਪਣਾ ਟਾਈਮ ਟਪਾ ਲੂੰਗੀ, ਮੇਰੀ ਸੁਰੱਖਿਆ ਦੀ ਜ਼ਿੰਮੇਵਾਰੀ ਆ ਜਿਹੜੀ ਉਹ ਧਮਕੀਆਂ ਦੇ ਰਹੇ ਆ, ਤੈਨੂੰ ਘਰ ਆ ਕੇ ਕੁੱਟਾਂਗੇ, ਮਾਰਾਂਗੇ, ਜੋ ਕਰਾਂਗੇ। ਤਾਂ ਬੰਦਾ ਭੱਜ ਕੇ ਕਿੱਥੇ ਜਾਊ? ਪੁਲਿਸ ਕੋਲ ਜਾਂਦਾ ਤੇ ਪੁਲਿਸ ਪਹਿਲਾਂ ਹੀ ਫੋਨ ਕਰ ਚੁੱਕੀ ਆ ਕਿ ਇਹਦੀ ਜੇ ਇਹਨੂੰ ਸਟ੍ਰੈਸ 'ਚ ਆ ਗਈ, ਡਿਪਰੈਸ਼ਨ 'ਚ ਆ ਗਈ, ਇਹਦੀ ਜ਼ਿੰਮੇਵਾਰ ਤੂੰ ਹੋਵੇਂਗੀ। ਅਜੇ ਤੱਕ ਉਹ ਮੁਸਕਾਨ ਸ਼ਰਮਾ ਘਰ ਵਾਲਿਆਂ ਨੇ ਪ੍ਰੈਸ ਜਾਂ ਕਿਸੇ ਦੇ ਸਾਹਮਣੇ ਨਹੀਂ ਲਿਆਂਦੀ, ਨਾ ਹੀ ਡਿਪਾਰਟਮੈਂਟ ਦੇ ਸਾਹਮਣੇ ਹੋਈ ਆ। ਉਹ ਕਿੱਥੇ ਗਈ ਆ? ਉਹ ਸਾਹਮਣੇ ਆ ਕੇ ਆਪਣੇ ਜੋ ਕੁਝ ਉਹਨਾਂ ਨੇ ਕੀਤਾ ਉਹਦੇ ਉਹ ਜਵਾਬ ਕਿਉਂ ਨਹੀਂ ਦੇ ਰਹੇ? ਦੂਸਰਾ, ਜੋ ਹੁਣ ਉਹ ਜਿੰਨਾ ਉਹਨਾਂ ਨੇ ਜਿਹੜਾ ਕਰਨਾ ਸੀ ਕਰ ਦਿੱਤਾ। ਇੱਕ ਪਾਸੇ ਸਰਦਾਰ ਦੀ ਪੱਗ ਉਤਾਰ ਕੇ ਉਹ ਤੋਂ ਮੂਤ ਦੇ ਪੋਚੇ ਲਵਾਏ ਗਏ, ਇੱਕ ਲਹਾਉਣ ਵਾਲਾ ਵੀ ਸਰਦਾਰ, ਇੱਕ ਪਾਸੇ ਮੂਤ ਦੇ ਪੋਚੇ ਲਵਾ ਕੇ ਵੀਡੀਓ ਵਾਇਰਲ ਕਰਨ ਵਾਲੀ ਹੈ ਜਿਹੜੀ ਮੁਸਕਾਨ ਸ਼ਰਮਾ, ਦੂਸਰੇ ਪਾਸੇ ਉਹਦੀ ਇੱਜ਼ਤ ਦੀ ਰਾਖੀ ਲਈ, ਉਹਦੇ ਹੱਕ ਲਈ, ਇਨਸਾਨੀਅਤ ਲਈ ਖੜਨ ਵਾਲੀ ਲਵਲੀ ਸ਼ਰਮਾ। ਗੱਲ ਕਿੱਧਰ ਨੂੰ ਚਲੀ ਗਈ? ਹੁਣ ਆ ਗਈ ਸਾਡਾ ਪੰਜਾਬੀਆਂ ਦਾ ਜਿੰਮਾ। ਲਵਲੀ ਸ਼ਰਮਾ ਨੇ ਕਿਹਾ ਕਿ ਮੈਂ ਸ਼ਰਮਾ ਬਾਅਦ ਵਿੱਚ ਆ, ਮੈਂ ਪੰਡਤ ਬਾਅਦ ਚ ਆ, ਮੈਂ ਬਾਹਮਣ ਬਾਅਦ ਚ ਆ, ਪਰ ਮੈਂ ਪਹਿਲਾਂ ਪੰਜਾਬੀ ਆ। ਤਾਂ ਪੰਜਾਬੀਓ, ਹੁਣ ਸਾਡਾ ਕੀ ਫਰਜ਼ ਬਣਦਾ? ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ, ਹੋਰ ਬਹੁਤ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ, ਜਿੱਥੇ ਕੁਝ ਵੀ ਨਹੀਂ ਹੁੰਦਾ ਨਾ, ਉੱਥੇ ਵੀ ਡੰਡਾ ਡੇਰਾ ਲੈ ਕੇ ਬੈਠ ਜਾਂਦੇ ਆ। ਅੱਜ ਉਹ ਕਿੱਥੇ ਨੇ? ਉਹ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਜਾਂ ਹੋਰ ਜਥੇਬੰਦੀਆਂ ਪੰਜਾਬ ਸਰਕਾਰ ਦੇ, ਪੰਜਾਬ ਦੇ ਲੋਕ ਸਰਕਾਰ ਦੇ ਨਾਲੋਂ ਇਹਨਾਂ ਤੇ ਮੰਗ ਕਰਦੇ ਆ ਕਿ ਜੇ ਕਿਤੇ ਕੋਈ ਗੜਬੜ ਹੋ ਰਹੀ ਆ, ਸਰਕਾਰ ਪਤਾ ਨਹੀਂ ਕਾਰਵਾਈ ਕਦੋਂ ਕਰੂਗੀ, ਕਦੋਂ ਨਹੀਂ ਕਰੂਗੀ, ਇਹ ਉੱਥੇ ਕਾਰਵਾਈ ਲਈ ਜਾਣਗੇ। ਅੱਜ ਉਹ ਜਥੇਬੰਦੀਆਂ ਕਿੱਥੇ ਨੇ? ਉਹ ਜਿਹੜੀ ਸਾਡੀ ਕੌਮ ਦੀ ਸਿਰਮੌਰ ਸੰਸਥਾ ਐਸਜੀਪੀਸੀ, ਉਹ ਹੋਰ ਕਦੋਂ ਬੋਲੂਗੀ? ਪੱਗ ਲਹੀ ਤੇ ਨਹੀਂ ਬੋਲਦੇ, ਅੱਜ ਤਾਂ ਪੱਗ ਲਾਹ ਕੇ ਮੂਤ ਦੇ ਪੋਚੇ ਲਵਾਤੇ, ਹੋਰ ਕਦੋਂ ਬੋਲੂਗੀ? ਉਹਨਾਂ ਵੱਲੋਂ ਇਹ ਕਿਹਾ ਜਾਂਦਾ, ਉਹ ਸਰਦਾਰ ਜੀ ਵੱਲੋਂ ਤੇ ਮੁਸਕਾਨ ਸ਼ਰਮਾ ਵੱਲੋਂ, ਕਹਿੰਦੇ ਜਿਹੜੇ ਬੰਦੇ ਦੀ ਪੱਗ ਲਾਹ ਕੇ ਪੋਚੇ ਲਵਾਏ, ਉਹ ਕਿਹੜਾ ਸਰਦਾਰ ਸੀ? ਕਹਿੰਦੇ ਉਹ ਸਰਦਾਰ ਤਾਂ ਹੈ ਨਹੀਂ ਸੀ, ਉਹ ਵੀ ਹਿੰਦੂ ਧਰਮ ਦਾ ਸੀ। ਕੀ ਗੱਲ? ਜੇ ਹਿੰਦੂ ਧਰਮ ਦੇ ਲੋਕ ਸਿਰ ਤੇ ਪੱਗ ਲਾਉਂਦੇ ਨੇ, ਸਜਾਉਂਦੇ ਨੇ, ਤਾਂ ਪੰਜਾਬੀ ਉਹਦੇ ਸਤਿਕਾਰ ਲਈ, ਉਸ ਪੱਗ ਦੇ ਇੱਜ਼ਤ ਦੇ ਲਈ ਖੜ੍ਹੇ ਨਹੀਂ ਹੋਣਗੇ?
ਸੋ ਸਾਰੀਆਂ ਜਥੇਬੰਦੀਆਂ ਜਿਹੜੀਆਂ ਜਿੱਥੇ ਤੁਹਾਨੂੰ ਜਾਣਾ ਹੁੰਦਾ ਉੱਥੇ ਜਾਂਦੇ ਹੋ, ਪੰਜਾਬ ਦੇ ਲੋਕ ਤੁਹਾਡੀ ਆਸ ਵੀ ਕਰਦੇ ਆ, ਤੁਹਾਡੇ ਤੇ ਹਮਾਇਤ ਵੀ ਕਰਦੇ ਆ ਵੀ ਹਾਂ ਤੁਸੀਂ ਸਹੀ ਕਰਦੇ ਹੋ। ਲੇਕਿਨ ਜੇ ਅੱਜ ਜ਼ਰੂਰਤ ਦੇ ਟਾਈਮ ਤੁਸੀਂ ਨਹੀਂ ਖੜ੍ਹੇ ਹੋਏ, ਨਾ SGPC ਉੱਥੇ ਪਹੁੰਚੀ ਆ, ਨਾ ਕੋਈ ਜਿਹੜੀਆਂ ਕਹਦੀਏ ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ, ਨਾ ਹੋਰ ਜਥੇਬੰਦੀਆਂ ਪਹੁੰਚੀਆਂ ਜਿਹੜੀਆਂ ਸਮਾਜ ਦੇ ਵਿੱਚ ਸਮੇਂ-ਸਮੇਂ ਤੇ ਕਾਰਵਾਈਆਂ ਕਰਦੀਆਂ ਰਹਿੰਦੀਆਂ ਨੇ। ਅੱਜ ਜੇ ਸਾਡੀ ਪੱਗ ਲਹਿੰਦੀ ਸੀ ਉਹਦੀ ਖਾਤਰ ਵੀ ਜਥੇਬੰਦੀਆਂ ਖੜ੍ਹਦੀਆਂ ਸੀ। ਅੱਜ ਪੱਗ ਲਾਹ ਕੇ ਇੱਕ ਮੂਤ ਦੇ ਪੋਚੇ ਤੱਕ ਲਵਾਏ ਗਏ ਆ, ਉਹ ਵੀ ਇੱਕ ਪੱਗ ਬੰਨ੍ਹਣ ਵਾਲੇ ਤੋਂ ਲਵਾਏ ਗਏ ਆ। ਤਾਂ ਸਾਡੀਆਂ ਸਿੱਖ ਜਥੇਬੰਦੀਆਂ ਕਿੱਥੇ ਨੇ? ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਕਿੱਥੇ ਨੇ? ਤਾਂ ਦਰਸ਼ਕੋ, ਮੇਰੇ ਇਹ ਨਾ ਇੱਕ ਬੜੇ ਰੋਹ ਦੇ ਵਿੱਚ ਵੀਡੀਓ ਬਣਾਈ ਆ, ਹੋ ਸਕਦਾ ਕੋਈ ਗੱਲਾਂ ਕੋਈ ਕਿਸੇ ਲਈ ਗਲਤ ਕਹੀਆਂ ਜਾਣ, ਪਰ ਜਦੋਂ ਤੁਸੀਂ ਇਹ ਪੂਰੀ ਕਹਾਣੀ ਸੁਣੀ ਆ ਤਾਂ ਰੋਹ ਤੁਹਾਡੇ 'ਚ ਵੀ ਆਇਆ ਹੋਣਾ। ਤਾਂ ਸਾਨੂੰ ਹੁਣ ਜ਼ਰੂਰਤ ਆ ਮਿਲ ਕੇ ਗੁਰਨਾਮ ਸਿੰਘ ਤੇ ਸਾਡੀ ਸਰਦਾਰਾਂ ਦੀ ਸਰਦਾਰੀ ਦੇ ਨਾਲ ਖੜ੍ਹੀ ਹੋਣ ਵਾਲੀ ਭੈਣ ਲਵਲੀ ਸ਼ਰਮਾ ਦੇ ਹੱਕ 'ਚ ਅਸੀਂ ਖੜ੍ਹੇ ਹੋਈਏ। ਅੱਛਾ ਜੀ ਦਰਸ਼ਕੋ, ਤੁਸੀਂ ਵੀਡੀਓ ਨੂੰ ਇੱਥੇ ਤੱਕ ਧਿਆਨ ਨਾਲ ਸੁਣਿਆ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਨਿਕਲ ਗਿਆ। ਕਹਿੰਦੇ ਮੈਨੂੰ ਆਖਿਆ ਕਿ ਸਰਦਾਰ ਹੈਗਾ ਜੀ, ਇੱਕ ਕੁੜੀ ਹੈਗੀ ਜੀ। ਕਹਿੰਦੇ ਆਖਿਆ ਪੱਗ ਲਾ ਕੇ ਤੇ ਉੱਟਾ ਮਾਰ ਇੱਕ ਡਰ ਹੈਗਾ ਜੀ, ਇਹ ਹੈਗਾ ਜੀ, ਮੇਰੇ ਪੱਗ ਦੇ ਆ ਵੀ ਲੈ ਕੇ ਕੱਢ ਗਏ। ਬੜੀ ਬੜੀ ਮੈਨੂੰ ਇਨਸਾਫ ਚਾਹੀਦਾ, ਇਨਸਾਫ ਜੀ।